ਮੇਰਾ ਨਾਮ ਬਲਵੰਤ ਸਿੰਘ, ਸਨ of Balkar Singh, ਪਿੰਡ ਤਲਵੰਡੀ ਫੁੰਮਣੇ ਜੀ। ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾਹ ਜਾਂਦਾ ਮਤਲਬ, ਤੇ ਇਹ ਗੁਆਂਢੀ ਸਾਡੇ ਉਹਨਾਂ ਦੇ ਕਿੱਲੇ ਗੱਡੇ, ਰਾਹ 'ਚ ਡੰਗਰ ਬੰਨ੍ਹ ਛੱਡਦੇ ਆ। ਤੇ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਤੇ ਮਤਲਬ ਡੰਗਰ ਤੇ ਰੇਹੜੀਆਂ ਨਾ ਖਿਲਾਰਿਆ ਕਰੋ ਮਤਲਬ। ਤੇ ਇੱਥੇ ਤੇ ਮੇਰੀ ਨਾਲ ਦੀ ਨੂੰ ਪ੍ਰੈਗਨੈਂਸੀ ਹੈ ਤੇ ਮੈਂ ਜਾਣਾ ਹੁੰਦਾ ਵਾ ਗੱਡੀ ਗੁੱਡੀ ਲੈ ਕੇ, ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਨਾ ਅੱਜ ਮੇਰੀ ਨਾਲ ਦੀ ਦੇ ਗਲ ਪੈ ਗਏ ਆ। ਜਗੀਰ ਸਿੰਘ, ਘਰ ਦੀ ਦੇ ਨਾਲ ਬਲਜੀਤ ਕੌਰ ਤੇ ਮੁੰਡਾ ਉਹਨਾਂ ਦਾ ਲਵਪ੍ਰੀਤ ਤੇ ਕੁੜੀ ਉਹਦੀ ਹਰਪ੍ਰੀਤ ਕੌਰ। ਹਾਂਜੀ ਜੀ, ਪੁਲਿਸ ਸ਼ਿਕਾਇਤ ਕੀਤੀ ਹੈ ਚੌਂਕੀ ਜੀ, ਜੈਂਤੀਪੁਰ ਚੌਂਕੀ। ਉਹਨਾਂ ਨੂੰ ਕਾਰਵਾਈ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੰਗ ਕਰਦੇ ਹਾਂ ਜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਯਾਨੀ ਮਹਰਸ਼ੀ ਭਗਵਾਨ ਵਾਲਮੀਕ ਸਰਬ ਸਾਂਝਾ ਕੇਂਦਰ ਟਰਸਟ ਦੇ ਮੁੱਖ ਸੰਚਾਲਕ ਸਰਬਜੀਤ ਸਿੰਘ ਬਰਾੜ ਇਸ ਸੰਸਥਾ ਦੇ ਪ੍ਰਮੁੱਖ ਅਹੁਦੇਦਾਰ ਹੈ ਜੀ। ਇਹਦੀ ਪਤਨੀ ਨਾਲ ਜੋ ਕੁਛ ਜਾਤੀ ਲੋਕਾਂ ਵੱਲੋਂ ਕੀਤੀ ਗਈ ਹੈ, ਚਿੱਟੇ ਦਿਨ ਗੁੰਡਾਗਰਦੀ ਹੋਈ ਆ ਪਿੰਡ ਤਲਵੰਡੀ ਫੁੰਮਣ 'ਚ, ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਇਸ ਸੰਬੰਧਿਤ ਅਸੀਂ ਸੰਬੰਧਿਤ ਚੌਂਕੀ ਜੈਂਤੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ। ਦੋਸ਼ੀਆਂ ਵਿਰੁੱਧ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਭੀਰ ਸੱਟਾਂ ਲੱਗੀਆਂ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਭੈਣ ਨਾਲ ਮਾੜਾ ਸੱਟਾਂ, ਗਾਲੀ ਗਲੋਚ, ਵੇਖੋ ਵੀਡੀਓ ਵਾਇਰਲ ਆ, ਵੀਡੀਓ ਬਣੀ ਪਈ ਆ, ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ। ਚਿੱਟੇ ਦਿਨ ਜ਼ਿਆਦਤੀ ਕੀਤੀ ਗਈ ਆ, ਕੱਲੀ ਘਰ ਸੀ, ਬੱਚੇ ਘਰ ਸੀ। ਅਸੀਂ ਪ੍ਰਸ਼ਾਸਨ ਤੋਂ, ਖਾਸ ਕਰਕੇ ਪੰਜਾਬ ਪੁਲਿਸ ਤੋਂ, ਪੂਰਾ ਸਮਾਜ, ਸਮਾਜਿਕ ਸੰਗਠਨ ਜਥੇਬੰਦੀਆਂ ਵਾ, ਏਕਤਾ ਰੂਪ ਚ ਅਸੀਂ ਜੋ ਭੈਣ ਜੀ ਨਾਲ ਜ਼ਿਆਦਤੀ ਧੱਕੇਸ਼ਾਹੀ ਹੋਈ ਆ, ਉਹਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਇਹ ਜੋ ਬਣਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਵੱਲੋਂ ਸਿਆਸੀ ਦਬਦਬਾ ਨਾਲ ਇਸ ਦੋਸ਼ੀਆਂ ਵਿਰੁੱਧ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਇਸ ਦੇ ਗੰਭੀਰ ਸਿੱਟੇ ਨਿਕਲਣਗੇ। ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ, ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਹਾਂ। ਇਸ ਕਰਕੇ ਅਸੀਂ ਉਹਦਾ ਜਿਹੜਾ ਸਿੱਟਾ ਨਿਕਲਣਾ ਵਾ, ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅਸੀਂ ਸੜਕਾਂ ਤੇ ਉਤਰ ਕੇ ਹਾਂ ਦਾ ਨਾਅਰਾ ਮਾਰਾਂਗੇ। ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜ਼ਿਆਦਤੀ ਹੋਈ ਆ, ਦੁਬਾਰਾ ਫੇਰ ਉਸ ਦੀ ਅਸੀਂ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਉਸ ਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਉਹਦੇ ਜੋ ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਇਹੀ ਸਾਡੀ ਮੰਗ ਹੈ ਜੀ ਖਾਸ ਕਰਕੇ।
Thank you.
ਹਾਂਜੀ ਮੈਂਬਰ ਸਾਹਿਬ, ਆ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਡਈ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਆ ਇਹ?
ਇਹ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਆ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ ਇਹ ਤੇ ਕੱਚ ਕੁੱਚ ਬਲਬ ਬੁਲਬ ਸਾਰੇ ਸਾਡੀ ਪੈਲੀ ਸੁੱਟਦੇ ਆ। ਤੇ ਅਸੀਂ ਕੱਲ ਕੱਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲਹੂ ਲੁਹਾਨ ਹੋ ਗਿਆ ਪੈਰ। ਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਲੱਗ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤੇ ਕੂੜਾ ਕੰਧ ਇਦਾਂ ਹੀ ਸੁੱਟਣਾ। ਤੇ ਮੈਂ ਚੁੱਪ ਘਰ ਆ ਗਿਆ। ਅਸੀਂ ਪਿੰਡ ਦੀ ਪੰਚਾਇਤ ਨੂੰ ਕੱਲ ਦੀ ਇਤਲਾਹ ਦਿੱਤੀ ਸੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਹਿ ਆਉਂਦੇ, ਤੁਸੀਂ ਨਾ ਜਾ ਤੇ ਅਸੀਂ ਕਹਿ ਆਉਂਦੇ ਵੀ ਨਾ ਸੁੱਟ। ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡਿਆ ਪਈ ਆ ਤੇ ਇਹਨਾਂ ਦੇ ਹੱਥੀਂ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਵੀ ਫੜ ਲਏ। ਤੇ ਜਦੋਂ ਇਹ ਘੁਲ ਪਈਆਂ ਆ ਤੇ ਕੁਛ ਉਹਦੇ ਚਾਚਾ ਸਹੁਰਾ ਤੇ ਚਾਚੀ ਸੱਸ ਆ, ਉਹ ਵੀ ਛਡਾਉਣ ਡਈ ਆ ਤੇ ਇੱਧਰੋਂ ਮੈਂ ਮੁੜ ਕੇ ਭੱਜਾ ਗਿਆ, ਮੈਂ ਜਾ ਕੇ ਛਡਾਇਆ, ਨਹੀਂ ਛੱਡਦੀਆਂ ਨਾ, ਇੱਕ ਦੂਜੀ ਦੇ ਵਾਲ ਘੁੱਟ ਕੇ ਫੜੇ ਸੀ। ਦੋ ਮੈਂ ਆਪਣੀ ਘਰ ਦੀ ਤੇ ਦਵੱਥੜਾਂ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਆ। ਮੈਂ ਤਾਂ ਆਪਣੀ ਘਰ ਦੀ ਨੂੰ ਕਿਹਾ ਵੀ ਤੁਸੀਂ ਆਏ ਕੋਲ ਆਮਾ ਦਿਨ ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੇ।